ਲੋਕ ਸਭਾ ਦੇ ਮੈਂਬਰ ਭਾਈ ਅੰਮ੍ਰਿਤਪਾਲ ਖਾਲਸਾ ਦੇ ਹੱਕ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ, ਖਾਸ ਕਰਕੇ ਉਹਨਾਂ ਦੇ ਵਕੀਲ ਇਮਾਨ ਸਿੰਘ ਖਾਰਾ ਅਤੇ ਉਹਨਾਂ ਦੇ ਸਮਰਥਕਾਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਹੜੀ ਉਹਨਾਂ ਉੱਤੇ ਤੀਜੀ ਵਾਰ ਐਨਐਸਏ ਲੱਗੀ ਹੈ। ਭਾਈ ਅੰਮ੍ਰਿਤਪਾਲ ਖਾਲਸਾ ਹੋਣਾਂ ਵੱਲੋਂ ਵਾਰ-ਵਾਰ ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ, ਕਦੇ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ-ਨਾਲ ਸੈਂਟਰ ਸਰਕਾਰ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ ਕਿ ਸੰਵਿਧਾਨਿਕ ਜਾਂ ਸੰਵਿਧਾਨ ਨਹੀਂ ਕਹਿੰਦਾ ਕਿ ਬਿਨਾਂ ਕਿਸੇ ਦੋਸ਼ ਤੋਂ ਕਿਸੇ ਵੀ ਨੌਜਵਾਨ ਲੜਕੇ ਜਾਂ ਲੜਕੀ ਉੱਤੇ ਐਨਐਸਏ ਲਗਾਈ ਜਾਵੇ। ਹਾਲਾਂਕਿ ਭਾਈ ਅੰਮ੍ਰਿਤਪਾਲ ਖਾਲਸਾ ਹੋਣਾਂ ਉੱਤੇ ਯੂਆਪਾ ਲੱਗਿਆ ਹੈ ਗੁਰਪ੍ਰੀਤ ਹਰੀਕੇ ਨੌ ਦੇ ਕਤਲ ਨੂੰ ਲੈ ਕੇ। ਇਸ ਤੋਂ ਇਲਾਵਾ ਕਈ ਹੋਰ ਵੀ ਧਾਰਾਵਾਂ ਦੇ ਵਿੱਚ ਇਨਵੋਲਵ ਨੇ। ਇਹ ਝੂਠੀਆਂ ਨੇ, ਇਹ ਜਾਣਬੁੱਝ ਕੇ ਮੈਨੂੰ ਫਸਾਇਆ ਗਿਆ ਹੈ, ਮੇਰਾ ਇਹਨਾਂ ਦੇ ਨਾਲ ਕੋਈ ਲੈਣ ਦੇਣ ਨਹੀਂ। ਲਗਾਤਾਰ ਵਿਰੋਧ ਹੋ ਰਿਹਾ ਹੈ ਪੰਜਾਬ ਸਰਕਾਰ ਦਾ। ਇੱਕ ਪਾਸੇ ਐਨਐਸਏ ਨੂੰ ਲੈ ਕੇ ਚੁਣੌਤੀ ਦਿੱਤੀ ਗਈ, ਇੱਕ ਪਾਸੇ ਪਰੋਲ ਨੂੰ ਲੈ ਕੇ ਦੁਬਾਰਾ ਦੂਸਰੀ ਵਾਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਜਿਹੜਾ ਹੈ ਖੜਕਾਇਆ ਗਿਆ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਮਰਥਕ, ਪਰਿਵਾਰਕ ਮੈਂਬਰਾਂ ਅਤੇ ਵਕੀਲਾਂ ਵੱਲੋਂ। ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਤਰਸੇਮ ਸਿੰਘ ਖਾਲਸਾ ਨੇ ਕੀ ਕਿਹਾ ਹੈ ਪਰੋਲ ਦੇ ਲਈ, ਉਸ ਨੂੰ ਲੈ ਕੇ ਵੱਡੀਆਂ ਖਬਰ ਫਿਰ ਆ ਰਹੀ ਹੈ, ਦੱਸਿਆ ਜਾ ਰਿਹਾ ਹੈ।
ਨਮਸਕਾਰ ਕਰਦੇ ਹਾਂ ਕਿ ਜਿੱਥੇ ਬੜੇ ਜ਼ੁਲਮ ਜ਼ਬਰ ਦੇ ਖਿਲਾਫ ਸਾਡੇ ਛੋਟੇ ਸਾਹਿਬਜ਼ਾਦੇ ਨੇ, ਬਾਬਾ ਜ਼ੋਰਾਵਰ ਸਿੰਘ ਨੇ, ਬਾਬਾ ਫਤਿਹ ਸਿੰਘ ਨੇ ਤੇ ਸ਼ਹਾਦਤਾਂ ਦਿੱਤੀਆਂ। ਉਹਦੇ ਬਾਅਦ ਮੋਤੀ ਮਹਿਰਾ ਨੇ, ਦੋਹਾਂ ਦੋਸਤਾਂ ਨੇ ਬੜੀ ਕੀਤੀ, ਉਹਨਾਂ ਦੀ ਵੀ ਬਹੁਤ ਵੱਡੀ ਕੁਰਬਾਨੀ ਹੈ।
ਇਹ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ, ਜੇ ਇਹਨਾਂ ਦੀ ਆਵਾਜ਼ ਜਿਹੜੀ ਕਲੀਅਰ ਨਹੀਂ ਆ ਰਹੀ, ਮੈਂ ਦੱਸ ਦਿੰਦਾ ਤੁਹਾਨੂੰ ਕਿਹਨੇ ਕਿਹਾ ਹੈ। ਉਹਨਾਂ ਕਿਹਾ ਕਿ ਹਮੇਸ਼ਾ ਹੀ ਕੌਮ ਦੇ ਨਾਲ ਜ਼ਬਰ ਜ਼ੁਲਮ ਹੋਇਆ, ਛੋਟੇ ਜਿਹੇ ਸਾਹਿਬਜ਼ਾਦਿਆਂ ਤੋਂ ਲੈ ਕੇ ਗੁਰੂਆਂ ਤੱਕ ਹਮੇਸ਼ਾ ਹੀ ਪੰਜਾਬੀਆਂ ਨੂੰ ਇਹਨਾਂ ਚੀਜ਼ਾਂ ਦਾ ਖਮਿਆਜ਼ਾ ਭੁਗਤਣਾ ਪਿਆ। ਉਹਨਾਂ ਨੇ ਕਿਹਾ ਕਿ ਅਸੀਂ ਸਾਹਮਣਾ ਕਰਾਂਗੇ ਸੈਂਟਰ ਸਰਕਾਰ ਦਾ, ਪੰਜਾਬ ਸਰਕਾਰ ਦਾ, ਵਾਰ-ਵਾਰ ਚੁਣੌਤੀਆਂ ਦਿੱਤੀਆਂ ਜਾਣਗੀਆਂ। ਬੰਦੀ ਸਿੰਘਾਂ ਦੀ ਰਿਹਾਈ ਤੋਂ ਲੈ ਕੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਰਿਹਾਈ ਨੂੰ ਲੈ ਕੇ ਵਕੀਲ ਖਾਲਸਾ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਰੈਲੀਆਂ ਕੱਢੀਆਂ ਜਾਣਗੀਆਂ। ਸ਼ਾਂਤਮਈ ਤਰੀਕੇ ਦੇ ਨਾਲ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਸਮੇਂ-ਸਮੇਂ ਤੇ ਧੱਕੇ ਹੋਏ ਨੇ, ਪੱਖਪਾਤ ਹੋਏ ਨੇ, ਜਾਅਲੀ ਐਨਐਸਏ ਲੱਗੀਆਂ ਨੇ। ਭਾਈ ਅੰਮ੍ਰਿਤਪਾਲ ਖਾਲਸਾ ਸਹੀ ਨੇ ਜਾਂ ਗਲਤ ਹੈ, ਇਸ ਦਾ ਫੈਸਲਾ ਜਿਹੜਾ ਕਾਨੂੰਨ ਕਰੇਗਾ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਫੈਸਲਾ ਵੀ ਕਹਿੰਦੇ ਨੇ ਦੋ ਫਰਵਰੀ ਨੂੰ ਆਵੇਗਾ। ਦੋ ਫਰਵਰੀ ਤੋਂ ਪਹਿਲਾਂ ਜਿਹੜੇ ਨੇ ਕੁਝ ਪ੍ਰੋਗਰਾਮ ਉਲੀਕੇ ਗਏ ਨੇ ਜਾਂ ਉਲੀਕੇ ਜਾਣਗੇ, ਉਸ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਲੋਕ ਸਭਾ ਦੇ ਮੈਂਬਰ ਭਾਈ ਭਾਈ ਲੋਕ ਸਭਾ ਦੇ ਮੈਂਬਰ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਹੋਣਾਂ ਵੱਲੋਂ। ਉਹਨਾਂ ਨੇ ਕਿਹਾ ਕਿ ਸਾਡੇ ਹੌਸਲੇ ਮਜ਼ਬੂਤ ਨੇ, ਸਾਡੇ ਹੌਸਲੇ ਬੁਲੰਦ ਨੇ, ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੱਡੇ ਪੱਧਰ ਤੇ ਲੜਾਂਗੇ, ਚੁਣੌਤੀ ਦਿਆਂਗੇ ਪੰਜਾਬ ਸਰਕਾਰ ਨੂੰ। ਭਾਈ ਅੰਮ੍ਰਿਤਪਾਲ ਖਾਲਸਾ ਐਜ਼ ਏ ਮੁੱਖ ਮੰਤਰੀ ਹੋਣਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣ ਤੋਂ ਬਾਅਦ। ਉਹਨਾਂ ਨੇ ਇਹ ਵੀ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਤਲਵੰਡੀ ਸਾਬੋ ਤੋਂ ਭਾਈ ਅੰਮ੍ਰਿਤਪਾਲ ਖਾਲਸਾ ਚੋਣ ਲੜ ਸਕਦੇ ਨੇ, ਇਮਾਨ ਸਿੰਘ ਖਾਰਾ ਜਿਹੜੇ ਨੇ ਉਹ ਲੜਨਗੇ ਚੋਣ ਹਲਕਾ ਸਰਦੂਲਗੜ੍ਹ ਤੋਂ, ਅਤੇ ਜਿਹੜੇ ਹੈਗੇ ਨੇ ਭਾਨਾ ਸਿੱਧੂ ਉਹ ਧੁਰੀ ਤੋਂ ਲੜਨਗੇ, ਲੱਖਾ ਸਿਧਾਣਾ ਜਿਹੜੇ ਨੇ ਉਹ ਆਪਣੇ ਹਲਕੇ ਦੇ ਵਿੱਚ ਚੋਣ ਲੜਨਗੇ। ਯਾਨੀ ਕਿ ਪਾਰਟੀ ਦਾ ਵਿਸਤਾਰ ਜਿਹੜਾ ਹੈ ਬੜੇ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਰਿਹਾਈ ਲਈ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਵਾਰ-ਵਾਰ ਦਰਵਾਜ਼ਾ ਖੜਕਾਇਆ ਜਾਵੇਗਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ, ਇਹ ਸਾਡਾ ਹਕਲਾਕੀ ਹੱਕ ਹੈ। ਉਹਨਾਂ ਉੱਤੇ ਜਾਣਬੁੱਝ ਕੇ ਐਨਐਸਏ ਲਗਾਈ ਗਈ ਹੈ, ਉਹਨਾਂ ਨੂੰ ਜਾਣਬੁੱਝ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੈ। ਯਾਨੀ ਕਿ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਛੱਬੀ ਜਨਵਰੀ ਨੂੰ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸਰਕਾਰਾਂ ਦਾ ਵਿਰੋਧ ਕੀਤਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਭਾਈ ਅੰਮ੍ਰਿਤਪਾਲ ਖਾਲਸਾ ਦੀ ਰਿਹਾਈ ਨੂੰ ਲੈ ਕੇ, ਉਹਨਾਂ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪ੍ਰੋਗਰਾਮ ਉਲੀਕੇ ਜਾਣਗੇ ਤਾਂ ਜੋ ਐਨਐਸਏ ਟੁੱਟੇ, ਭਾਈ ਅੰਮ੍ਰਿਤਪਾਲ ਖਾਲਸਾ ਬਾਹਰ ਆਉਣ ਅਤੇ ਆਪਣੀ ਪਾਰਟੀ ਦੀ ਚੜ੍ਹਦੀ ਕਲਾ ਦੇ ਲਈ ਆਪਣੀ ਪਾਰਟੀ ਜਿਹੜੀ ਉਹਨਾਂ ਦੀ ਪਾਰਟੀ ਜਿਹੜੀ ਤਿਆਰੀ ਕਰ ਰਹੀ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ, ਉੱਥੇ ਉਹ ਸਰਗਰਮ ਹੋ ਜਾਣ। ਧੰਨਵਾਦ।